ਪਿੱਛੇ ਕਰਕੇ ਥੋੜਾ।
ਤੇ ਉਹ ਨਾ ਮੇਰੀ ਫਰੈਂਡ ਸੀ, ਮੈਂ ਉਹਦੇ ਕੋਲੋਂ ਦੋ ਹਜ਼ਾਰ ਰੁਪਇਆ ਫੜਿਆ ਸੀ ਰੈਂਟ ਦੇਣ ਵਾਸਤੇ।
ਕੀ ਨਾਂ ਕੀ ਉਹਨਾਂ ਦਾ?
ਉਹਦਾ ਨਾਮ ਹੈਗਾ ਜੀ ਕੈ- ਅਹ ਮਨਪ੍ਰੀਤ, ਵੈਸੇ ਕੈਸ਼ ਕਹਿੰਦੇ ਆ ਉਹਨੂੰ।
ਅੱਛਾ ਜੀ।
ਹਾਂਜੀ।
ਕਿੱਥੇ ਰਹਿਣ ਵਾਲਾ?
ਇਹ ਇੱਧਰ ਹੈ ਤਾਂ ਨਾਗਰੇ ਦੀ ਆ ਉਹ, ਤੇ ਹੁਣ ਆਪਣੇ ਇੱਧਰ ਰਹਿੰਦੀ ਹੈ ਕਿ ਅਹ, ਉਹ ਵਿਆਹ ਕਰਵਾਇਆ ਉਹਨੇ ਮੁੰਡੇ ਦੇ ਨਾਲ, ਤੇ ਉਹ ਆਪਣੇ ਘਰ ਵਾਲੇ ਨਾਲ ਹੀ ਆਈ ਸੀ ਸਾਡੇ ਘਰੇ ਢਿੱਲੋਂ ਕਲੋਨੀ। ਤੇ ਅੱਜ ਜਦੋਂ ਆਈ, ਪਹਿਲਾਂ ਮੇਰੇ ਕੋਲ ਨਾ ਸੱਤ ਅੱਠ ਹਜ਼ਾਰ ਰੁਪਇਆ ਲੈ ਚੁੱਕੀ। ਕਹਿੰਦੀ ਇੰਨਾ ਤੇਰਾ ਵਿਆਜ ਬਣ ਗਿਆ, ਤੂੰ ਸੱਤ ਅੱਠ ਮਹੀਨੇ ਹੋ ਗਏ ਵੀ ਦੋ ਹਜ਼ਾਰ ਰੁਪਇਆ ਫੜਾ ਸੀ, ਵੀ ਇੰਨਾ ਤੇਰਾ ਵੀ ਵਿਆਜ ਆ। ਮੈਂ ਚਲੋ ਦਿੰਦੀ ਰਹੀ ਪੰਜ ਪੰਜ ਸੌ ਕਰਕੇ ਉਹਨੂੰ। ਤੇ ਪੰਜ ਅੱਜ ਆਈ ਤੇ ਮੈਂ ਉਹਨੂੰ ਪੰਜ ਸੌ ਰੁਪਇਆ ਦਿੱਤਾ, ਤੇ ਮੈਨੂੰ ਕਹਿੰਦੀ ਵੀ ਮੈਨੂੰ ਤਾਂ ਪੱਚੀ ਸੌ ਰੁਪਇਆ ਦੇ ਅੱਜ। ਮੈਂ ਕਿਹਾ ਵੀ ਮੇਰੇ ਕੋਲ ਹੈ ਨਹੀਂ, ਵੀ ਮੈਂ ਪੰਜ ਸੌ ਹੀ ਦੇ ਸਕਦੀ ਹਾਂ, ਇਸ ਤੋਂ ਜ਼ਿਆਦਾ ਨਹੀਂ ਦੇ ਸਕਦੀ।
ਮੈਡਮ, ਜਦੋਂ ਤੁਸੀਂ ਪੈਸੇ ਲਏ ਸੀਗੇ, ਤੁਸੀਂ ਉਹ ਗੱਲ ਪਹਿਲਾਂ ਕਲੀਅਰ ਕੀਤੀ, ਵਿਆਜ 'ਚ ਲਏ ਜਾਂ ਉੱਦਾਂ ਹੱਥ ਫੇਰੇ ਲਏ ਸੀ?
ਨਹੀਂ ਨਹੀਂ, ਵੈਸੇ ਹੀ ਦੇ ਉਹ ਫਿਰ ਅ, ਜਿਵੇਂ ਨਾ ਉਹ ਉਹ ਮੁੰਡੇ ਨਾਲ ਜਿਹੜੇ ਨਾਲ ਵਿਆਹ ਕਰਾਇਆ, ਉਹਦਾ ਹੈਗਾ ਚਿੱਟੇ ਦਾ ਕੰਮ।
ਅੱਛਾ ਜੀ।
ਤੇ ਉਹਦਾ ਨਾਮ ਹੈਗਾ ਅ, ਅ, ਪੇਟੀ ਮੁੰਡੇ ਦਾ ਨਾਮ।
ਕਿੱਥੇ ਚਿੱਟਾ ਵੇਚਦੇ ਜੀ ਉਹ?
ਹਾਂਜੀ।
ਚਿੱਟੇ ਦਾ ਕੰਮ ਕਿੱਥੇ ਕਰਦੇ ਆ?
ਇਹ ਉੱਥੇ ਆਪਣੇ ਅ, ਕਿਹੜੇ ਮੁਹੱਲੇ ਜਿੱਥੇ ਉਹ ਨਾ ਮੁੰਡੇ ਨਾਲ ਵਿਆਹੀ ਹੈ ਨਾ, ਉੱਥੇ ਮੈਨੂੰ ਮੁਹੱਲੇ ਦਾ ਨਾਮ ਨਹੀਂ ਪਤਾ ਹੈਗਾ।
ਤੁਹਾਨੂੰ ਕਿੱਦਾਂ ਪਤਾ ਮੈਡਮ ਚਿੱਟਾ ਵੇਚਦੇ ਆ?
ਹਾਂਜੀ, ਉਹ ਮੈਂ ਜਦੋਂ ਮੇਰੇ ਨਾਲ ਰਹਿੰਦੇ ਸੀ ਉਦੋਂ ਵੀ ਇਹੀ ਕੰਮ ਹੀ ਕਰਦੇ ਸੀ ਉੱਥੇ।
ਅੱਛਾ।
ਹਾਂਜੀ। ਤੇ ਹਾਂਜੀ, ਪੇਟੀ ਆ ਜੀ ਮੁੰਡੇ ਦਾ ਨਾਮ।
ਕੀ ਨਾਮ ਆ ਉਹਨਾਂ ਦਾ? ਕੀ ਨਾਮ ਆ ਉਹਨਾਂ ਦਾ? ਅੱਛਾ।
ਤੇ ਉਹ ਦੋਨੋਂ ਜਿਹੜੀ ਉਹ ਕੁੜੀ ਹੈ, ਉਹਦੇ ਨਾਲ ਇੱਕ ਸਚਿਨ ਮੁੰਡਾ ਆਇਆ ਸੀ।
ਕੁੜੀ ਦਾ ਨਾਮ ਕੀ ਹੈ?
ਕੁੜੀ ਦਾ ਨਾਮ ਮਨਪ੍ਰੀਤ ਹੈ ਜੀ, ਵੈਸੇ ਕੈਸ਼ ਕਹਿੰਦੇ ਆ ਉਹਨੂੰ।
ਠੀਕ ਹੈ।
ਤੇ ਉਹ ਜਿਹੜਾ ਮੁੰਡਾ ਮੁੰਡਾ ਇੱਕ ਅ- ਜਿਹੜਾ ਮੇਨ ਇੱਕ ਮੁੰਡਾ ਸੱਚ ਅ, ਸੁੱਚਾ ਆਇਆ ਸੀ, ਬਾਕੀ ਬਾਹਰ ਖੜੇ ਸੀ ਤਿੰਨ ਚਾਰ ਜਣੇ। ਤੇ ਉਹਨਾਂ ਨੇ ਨਾ ਮੈਨੂੰ ਇਸ ਤਰ੍ਹਾਂ ਜਿਵੇਂ ਮੈਂ ਕਿਹਾ ਵੀ ਮੈਂ ਬਾਹਰ ਵੀ ਜਾਣਾ ਆ, ਤੇ ਮੈਨੂੰ ਅੰਦਰ ਬ- ਬੰਦ ਕਰੀ ਗਏ, ਉਹ ਕੁੰਡੀ ਲਾਈ ਗਏ। ਤੇ ਮੇਰੇ ਨਾਲ ਲੱਤ- ਉਹ ਇਹ ਪਹਿਲਾਂ ਉਹਨੇ ਮੈਨੂੰ ਸ਼ੈਲਫ ਦੇ ਨਮਾ- ਨਾਲ ਮਾਰਿਆ, ਰਸੋਈ ਦੀ ਸ਼ੈਲਫ ਤੇ ਲੱਗੀ ਇਸ ਤਰ੍ਹਾਂ ਮੇਰੇ ਇੱਕਦਮ, ਤੇ ਮੇਰੇ ਦਰਦ ਸ਼ੁਰੂ ਹੋ ਗਿਆ। ਤੇ ਫਿਰ ਉਹਨਾਂ ਨੇ ਨਾ ਮੈਨੂੰ ਅੰ- ਮੈਂ ਅੰਦਰੋਂ ਭੱਜ ਕੇ ਜਦੋਂ ਬਾਹਰ ਨੂੰ ਗਈ ਤੇ ਮੇਰਾ ਸਾਰਾ ਕੁਝ ਘਰੋਂ ਘਰ ਦੇ ਵਿੱਚ।
ਕਿੰਦੇ ਕਿੰਦੇ ਵੱਲੋਂ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ ਜੀ?
ਕੈਸ਼ ਜੀ, ਮਨਪ੍ਰੀਤ ਅ, ਉਹਦਾ ਨਾਮ ਹੈ ਜੀ, ਤੇ ਸਚਿਨ ਮੁੰਡਾ ਆ, ਤੇ ਪੇਟੀ ਜੀ ਮੁੰਡਾ। ਹਾਂਜੀ
ਕਿੰਨੇ ਵਜੇ ਹੋਈ ਸੀ ਲੜਾਈ?
ਮੈਂ ਤਿੰਨ ਜਣੇ ਸੀਗੇ।
ਹਾਂਜੀ, ਤੇ ਨਹੀਂ ਬਾਕੀ ਦੋ ਤਿੰਨ ਜਣੇ ਬਾਹਰ ਖੜੇ ਸੀ। ਤੇ ਇਹ ਲੜਾਈ ਹੋਈ ਆ ਆਪਣੀ ਛੇ ਸੱਤ ਵਜੇ।
ਮੈਡਮ, ਕਿੰਨੇ ਵਜੇ ਲੜਾਈ ਹੋਈ ਹੈ? ਸ਼ਾਮ ਦੇ ਛੇ ਸੱਤ ਵਜੇ।
ਹਾਂਜੀ, ਸੱਤ ਅੱਠ।
ਅੱਛਾ, ਉਸ ਤੋਂ ਬਾਅਦ ਕੀ ਹੋਇਆ ਫਿਰ ਜਦੋਂ, ਅਹ,
ਇਸ ਟਾਈਮ ਮੈਡਮ ਗਿਆਰਾਂ ਵੱਜਣ ਵਾਲੇ ਨੇ, ਤੁਸੀਂ ਉਸ ਟਾਈਮ ਪੁਲਿਸ ਨੂੰ ਕੰਪਲੇਂਟ ਕਿਉਂ ਨਹੀਂ ਦਿੱਤੀ?
ਹਾਂਜੀ, ਮੇਰੇ ਪੇ- ਦਰਦ ਬਹੁਤ ਹੋ ਰਿਹਾ ਸੀ ਤੇ ਮੇਰੇ ਨਾਲ ਕੋਈ ਹੈ ਨਹੀਂ ਸੀ ਘਰੇ।
ਨਹੀਂ, ਜਦੋਂ ਤੁਹਾਨੂੰ ਅਹ, ਤੁਸੀਂ ਸੈਲਫ ਤੇ ਵੱਜੇ, ਉਸ ਤੋਂ ਬਾਅਦ ਕੀ ਹੋਇਆ ਸਾਰਾ ਵਾਕਿਆ?
ਉਸ ਤੋਂ ਬਾਅਦ ਮੈਂ ਮੈਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਦੱਸਿਆ ਉਹਨਾਂ ਨੂੰ, ਤੇ ਫਿਰ ਉਹ ਮੈਨੂੰ ਬ- ਦਵਾਈ ਵਗੈਰਾ ਲਵਾ- ਦਵਾਉਣ ਚਲੇ ਚਲ- ਗਏ। ਤੇ ਉਸ ਤੋਂ ਬਾਅਦ ਸਾਡੀ ਗੁੜੀਆ ਦਾ ਫੋਨ ਆਇਆ, ਕਹਿੰਦੇ ਬਾਹਰ ਆ ਕੇ, ਕਹਿੰਦੇ ਕਿੰਨੇ ਜਾਣੇ ਬਾਹਰ ਖੜੇ ਆ ਤੇ ਉਹ ਮੈਨੂੰ ਗਾਲਾਂ ਕੱਢ ਰਹੇ ਆ, ਤੇ ਕਹਿੰਦੇ ਇੱਕ ਪਿਓ ਦੇ ਹੈ ਤੇ ਵੀ ਬਾਹਰ ਨਿਕਲੋ। ਉਹ ਕੁੜੀ ਮੁੰ- ਮੁੰਡੇ ਉਹ ਚਾਰ ਪੰਜ ਜਾਣੇ ਸੀ, ਮੁੰਡੇ ਲੈ ਕੇ ਆਈ ਸੀ ਨਾਲ ਉਹ ਉਹਨਾਂ ਨੂੰ ਜੀ।
ਕਿੰਨੇ ਜਾਣੇ ਸੀ ਟੋਟਲ ਉਹ?
ਅੱਛਾ, ਤੁਸੀਂ ਅੱਠ ਵਾਪਸ ਕਰ ਦਿੱਤਾ।
ਹਾਂਜੀ, ਅੱਠ
ਕੈਸ਼ ਦਿੱਤੇ ਸੀ ਮੈਡਮ, ਆਨਲਾਈਨ ਟ੍ਰਾਂਸਫਰ ਕੀਤੀ ਹੋਈ ਹੈ?
ਦੋ ਹਜ਼ਾਰ ਦਾ ਤੁਸੀਂ ਅੱਠ ਹਜ਼ਾਰ ਵਾਪਸ ਕਰ ਚੁੱਕੇ ਹੋ ਔਰ ਹਜੇ ਵੀ ਤੁਹਾਡੇ ਕੋਲ ਪੈਸੇ ਮੰਗਦੇ ਪਏ ਹੋ?
ਹਾਂਜੀ, ਅੱਠ। ਤੇ ਬਾਕੀ ਮੇਰੇ ਜਿਹੜਾ, ਹਾਂਜੀ, ਤੇ ਜਿਹੜਾ ਨਾ ਮੈਂ ਘਰੇ ਮਤਲਬ ਉਹ ਪਰਸ ਸੀ ਮੇਰਾ ਛੋਟਾ ਜਿਹਾ, ਜਿਹੜਾ ਮੈਂ ਕੱਪੜਿਆਂ ਦੇ ਵਿੱਚ ਰੱਖਿਆ ਹੋਇਆ ਸੀ ਕਿ ਮੈਂ ਰਹਿੰਦੀ ਮਾਸੀ ਦੀ ਕੁੜੀ ਦੇ ਘਰੇ ਆ ਹਨਾ, ਤੇ ਜੀਜਾ ਜੀ ਕੋਲ ਰਹਿੰਦੀ ਆ, ਤੇ ਉਹਦੇ ਵਿੱਚ ਮੇਰੀਆਂ ਵਾਲੀਆਂ ਸੀ ਅੱਧੇ ਤੋਲੇ ਦੀਆਂ, ਤੇ ਮੇਰਾ ਪੰਜ ਹਜ਼ਾਰ ਰੁਪਈਆ ਸੀ ਜੀ।
ਹੂੰ। ਹੂੰ।
ਤੇ ਉਹਨਾਂ ਨੇ ਉਹ ਵੀ ਸਾਰਾ ਕੁਝ, ਮੇਰੇ ਬੱਚੇ ਦੇ ਵੀ ਤੁਸੀਂ ਆਪ ਦੇਖੋ ਚੱਲ ਕੇ, ਮੇਰੇ ਬੱਚੇ ਦਾ ਵੀ ਇੱਕ ਵੀ ਕੱਪੜਾ ਨਹੀਂ ਛੱਡਿਆ ਤੇ ਮੇਰਾ ਵੀ ਕੋਈ ਕੱਪੜਾ ਨਹੀਂ ਛੱਡਿਆ ਉਹਨਾਂ ਨੇ।
ਮੈਂ ਸਾਰਾ ਸਮਾਨ ਚੁੱਕ ਕੇ ਲੈ ਗਏ ਤੁਹਾਡੇ ਘਰੋਂ?
ਹਾਂਜੀ,
ਮੈਡਮ, ਕੌਣ ਕੌਣ ਸੀਗੇ, ਨਾਮ ਕੀ ਕੀ ਉਹਨਾਂ ਦਾ?
ਮੈਡਮ ਜੀ, ਉਹਨਾਂ ਉਹਨਾਂ ਦਾ
ਮੈਡਮ, ਕੀ ਕੀ ਨਾਮ ਹੈ ਜੀ?
ਨ- ਮਾ ਮਨਪ੍ਰੀਤ ਉਹਦਾ ਨਾਮ ਹੈ ਕੁੜੀ ਦਾ, ਕੈਸ਼ ਕਹਿੰਦੇ ਵੈਸੇ ਉਹਨੂੰ, ਤੇ ਪੇਟੀ ਹੈ ਮੁੰਡਾ ਜਿਹੜਾ ਵੀ ਵਾਈਟ, ਉਹ ਉਹ ਮਸ਼ਹੂਰ ਹੈ ਬਹੁਤ ਜ਼ਿਆਦਾ, ਤੁਹਾਨੂੰ ਆਪੇ ਪਤਾ ਲੱਗ ਜਾਏਗਾ।
ਮੈਂ
ਕਿਹੜੇ ਏਰੀਆ ਦਾ ਰਹਿਣ ਵਾਲਾ ਜੀ ਉਹ?
ਮੇਰੇ ਮਹੱਲੇ ਨੂੰ।
ਤੁਹਾਡੀ ਨੋਨ ਤੁਹਾਡੀ ਨੋਨ ਉਹ ਕੈਸ਼ ਸੀਗੀ ਕੁੜੀ ਜਿਹੜੀ?
ਹਾਂਜੀ ਹਾਂਜੀ, ਤੇ ਸਚਿਨ ਮੁੰਡਾ।
ਉਹ ਤੁਸੀਂ ਪੈਸੇ ਉਹਦੇ ਕੋਲ ਲਿੱਤੇ ਸੀਗੇ ਜਾਂ ਸਚਿਨ ਕੋਲ ਲਿੱਤੇ ਸੀਗੇ?
ਹਾਂਜੀ, ਨਹੀਂ ਨਹੀਂ, ਉਹਨਾਂ ਕੋਲੋਂ ਲਿੱਤੇ ਸੀ ਪੈਸੇ।
ਅਹ ਕਿਹਦੇ ਕੋਲ ਲਿੱਤੇ? ਕੈਸ਼ ਕੋਲ ਲਿੱਤੇ ਜਾਂ ਕੈਸ਼ ਕੋ ਦੋ ਹਜ਼ਾਰ ਲਿੱਤਾ ਸੀਗਾ?
ਕੈਸ਼ ਕੈਸ਼ ਤੇ ਉਹ ਪੇਟੀ, ਉਹ ਜਿਹੜਾ ਉਹਦਾ ਮੁੰਡਾ, ਹਾਂਜੀ, ਹਸਬੈਂਡ ਆ ਉਹਦਾ।
ਅੱਛਾ ਜੀ।
ਮੈਡਮ ਜੀ, ਉਹਨਾਂ ਦਾ ਕੰਮ ਵਿਆਜ ਦਾ ਕਿ ਉੱਦਾਂ ਤੁਸੀਂ ਪੈਸੇ ਲਏ?
ਨਹੀਂ, ਵੈਸੇ ਹੀ ਲਏ ਸੀ, ਜਿਵੇਂ ਫਰੈਂਡ ਹੈ ਮੇਰੀ, ਇਸ ਤਰ੍ਹਾਂ ਹੀ ਲਏ ਸੀ।
ਨਹੀਂ, ਪੈਸੇ ਕੈਸ਼ ਲਿੱਤੇ ਸੀਗੇ ਜੀ ਜਿੱਦਾਂ ਆਨਲਾਈਨ?
ਤੇ ਜੇ ਤੁਸੀਂ ਉਦਾਂ ਹੀ ਵਿਆਜ, ਜੇ ਤੁਸੀਂ ਵੈਸੇ ਲਿੱਤੇ ਸੀ ਪੈਸੇ ਤੇ ਤੁਸੀਂ ਵਿਆਜ ਕਿਉਂ ਦੇ ਰਹੇ ਸੀ ਉਹਦਾ?
ਨਹੀਂ ਨਹੀਂ, ਇਸ ਤਰ੍ਹਾਂ ਹੀ ਫੜੇ ਸੀ। ਹਾਂਜੀ। ਨਹੀਂ, ਉਹ ਕਹਿੰਦੀ ਵਿਆ- ਵਿਆਜ ਵੀ ਜਿਵੇਂ ਉਹਦੇ ਨਾਲ ਨਾ ਮੈਰਿਜ ਕਰਵਾ ਲਈ ਨਾ, ਉਹ ਮੁੰਡਾ ਉਹਦੇ ਗੁੰਡ ਪੁਣੇ 'ਚ ਪੈਰ ਰੱਖਦਾ ਆ ਪੇਟੀ ਮੁੰਡਾ। ਪਹਿਲਾਂ ਠੀਕ ਰਹਿੰਦੀ ਸੀ ਮੇਰੇ ਨਾਲ, ਉਹ ਬਾਅਦ 'ਚ ਫਿਰ ਉਹ ਇਸ ਤਰ੍ਹਾਂ ਹਰਕਤਾਂ ਕਰਨ ਲੱਗ ਗਈ ਮੇਰੇ ਨਾਲ।
ਮੈਡਮ, ਥੋੜਾ ਸਾਹਮਣੇ ਦੇਖ ਕੇ ਗੱਲ।
ਤੇ ਮ- ਮਾਰਕੁੱਟ ਕਿੰਨੇ ਜਣਿਆਂ ਨੇ ਕੀਤੀ ਤੁਹਾਡੇ ਨਾਲ ਜਿਹੜੀ ਅੱਜ ਕੀਤੀ ਹੈ?
ਮਾਰਕੁੱਟ ਜੀ ਦੋ ਜਣੇ ਨੇ ਕੀਤੀ ਹੈ। ਇੱਕ ਮਨਪ੍ਰੀਤ ਤੇ ਉਹਦਾ ਹਸਬੰਡ ਆ ਰਿਹਾ ਸੀ ਅਜੇ, ਜਦੋਂ ਮੈਂ ਬਾਹਰ ਭੱਜ ਗਈ, ਫਿਰ ਉਹਦਾ ਹਸਬੰਡ ਬਾਅਦ ਚੋਂ ਆਇਆ ਘਰੇ।
ਕਿੰਨਾ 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 ਵੱਲੋਂ ਕੀਤੀ ਗਈ ਹੈ?
ਮੈਡਮ, ਤੁਹਾਡੇ ਅਹ, ਥਾਣਾ ਕਿਹੜਾ ਲੱਗਦਾ ਤੁਹਾਨੂੰ?
ਮੈਡਮ, ਤੁਸੀਂ ਇਸ ਸੰਬੰਧੀ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਹਾਂਜੀ।
ਕਿਉਂਕਿ ਸਾ- ਦਿੱਤੀ ਤੁਸੀਂ ਰਿਟਨ ਚ ਕੰਪਲੇਂਟ?
ਹਾਂਜੀ, ਦਿੱਤੀ ਹੈ।
ਕਿੱਥੇ ਦਿੱਤੀ ਸੀਗੀ?
ਹਾਂਜੀ।
ਅੱਛਾ, ਪੁਲਿਸ ਨੇ ਕੀ ਕਿਹਾ?
ਕਿਹੜੇ ਥਾਣੇ ਦਿੱਤੀ ਹੈ ਤੇ ਜਾਂ ਪੀਸੀਆਰ ਤੇ ਫੋਨ ਕੀਤਾ?
ਇਹ ਜੀਜਾ ਜੀ, ਉਹਨਾਂ ਨੂੰ ਪਤਾ ਹੈ, ਉਹ ਲੈ ਕੇ ਗਏ ਸੀ।
ਨਹੀਂ, ਇਹ ਘਟਨਾ ਸਾਰੀ ਹੋਈ ਕਿੱਥੇ ਜੀ?
ਪੁਲਿਸ ਦਾ ਫਿਰ ਕੀ ਕਹਿਣਾ ਮੈਡਮ?
ਕਿਹੜੀ ਜਗ੍ਹਾ ਦਾ ਵਾਕਿਆ?
ਆਪਣੀ ਢਿੱਲੋਂ ਕਲੋਨੀ ਹੋਈ ਹੈ ਜੀ। ਨੂਰ ਹਾਂਜੀ, ਨੂਰਪੁਰ।
ਢਿੱਲੋਂ ਕਲੋਨੀ, ਇਹ ਕਿੱਥੇ ਪੈ ਜਾਂਦੀ ਜੀ?
ਇਹ ਨੂਰਪੁਰ ਢਿੱਲੋਂ ਕਲੋਨੀ ਹੈ ਇੱਧਰ ਬੱਬੂ ਮੈਡੀਕਲ ਮਕਸੂਦਾ ਜੀ।
ਥਾਣਾ ਕਿਹੜਾ ਪੈਂਦਾ ਮੈਡਮ?
ਆ ਬੱਬੂ ਮੈਡੀਕਲ ਹੈਗਾ, ਹਾਂਜੀ, ਅੱਛਾ।
ਹਾਂਜੀ ਹਾਂਜੀ।
ਅੱਛਾ, ਉਹਦੇ ਕੋਲ ਆ।
ਹਾਂਜੀ ਹਾਂਜੀ।
ਓਕੇ ਜੀ। ਇਹ ਤੁਹਾਨੂੰ
ਤੇ ਕੀ ਹੁਣ ਮੰਗ ਕੀ ਕਰਦੇ ਉਹਨਾਂ ਨੂੰ?
ਮੰਗ ਇਹ ਕਰਦੇ ਆ ਜੀ, ਦੇਖੋ ਜੀ, ਮੈਨੂੰ ਇਹ ਨਹੀਂ ਪਤਾ ਵੀ ਹੁਣ ਮੇਰਾ ਕੇਸ ਖਰਾਬ ਹੋਏਗਾ ਜਾਂ ਬਚੇਗਾ।
ਬਸ ਤੁਸੀਂ ਪ੍ਰੈਗਨੈਂਟ?
ਕੀ ਤੁਸੀਂ ਮੈਮ ਪ੍ਰੈਗਨੈਂਟ ਹੋ?
ਹਾਂਜੀ। ਹਾਂਜੀ ਹਾਂਜੀ।
ਕੀ ਨਾਮ ਆ ਮੈਡਮ?
ਹੁਣ ਤੁਹਾਡੇ ਪੇਟ 'ਚ ਲੱਤਾਂ ਮਾਰੀਆਂ ਉਹਨਾਂ ਨੇ?
ਹਾਂਜੀ ਹਾਂਜੀ, ਪੇਟ 'ਚ ਇੱਕ
ਕਿਹਨਾਂ ਵੱਲੋਂ ਮਾਰੀਆਂ ਗਈਆਂ?
ਕਿੰਨਾ ਕਿੰਨਾ ਵੱਲੋਂ ਲੱਤਾਂ ਮਾਰੀਆਂ ਤੁਹਾਡੇ ਢਿੱਡ 'ਚ?
ਇਹ ਜਿਹੜੀ ਉਹ ਅ, ਸਚਿਨ ਮੁੰਡਾ ਸੀ ਉਸਨੇ।
ਅੱਛਾ ਜੀ।
ਹਾਂਜੀ ਹਾਂਜੀ, ਸਚਿਨ ਨੇ।
ਸਚਿਨ ਨੇ ਲੱਤਾਂ ਮਾਰੀ ਤੁਹਾਡੇ ਪੇਟ 'ਚ?
ਕਿੰਨੀ ਵਾਰੀ ਘਟਨਾ ਹੈ?
ਇਹ ਸੱਤ ਅੱਠ ਵਜੇ ਦੀ ਘਟਨਾ ਹੈ ਜੀ, ਸ਼ਾਮ ਦੇ।
ਠੀਕ ਹੈ ਜੀ।
ਤੇ ਹੁਣ ਡਾਕਟਰ ਵੱਲੋਂ ਕੀ ਕਿਹਾ
ਹਾਂਜੀ।
ਨਹੀਂ ਜਦੋਂ ਨਹੀਂ ਜਦੋਂ ਤੁਹਾਡੇ ਪੇਟ ਤੇ ਲੱਤਾਂ ਮਾਰੀ, ਉਦੋਂ ਉਸ ਵੇਲੇ ਕੌਣ ਕੌਣ ਸੀ ਘਰ ਵਿੱਚ?
ਗਿਆ ਹੁਣ ਤੋਂ?
ਕੋ ਮੈਂ ਸੀ ਤੇ ਮੇਰਾ ਬੇਟਾ ਸੀ ਤੇ ਉਹ ਕੁੜੀ ਸੀ ਤੇ ਉਹ ਜਿਹੜਾ ਮੁੰਡਾ ਲੈ ਕੇ ਆਇਆ ਸੀ ਉਹ ਸੀ ਤੇ ਉਹਦਾ ਅ, ਮਨਪ੍ਰੀਤ ਕੈਸ਼।
ਕੁੜੀ ਕਿਹੜੀ ਜੀ?
ਮੈਡਮ,
ਅੱਛਾ, ਉਹਨੇ ਰੋਕਿਆ ਨਹੀਂ
ਹਾਂਜੀ, ਤੇ ਜਿਹੜੇ
ਛੁਡਾਇਆ ਨਹੀਂ ਕਿਸੇ ਨੇ?
ਗਿਆ?
ਜਿਹੜੇ ਦੋ ਤਿੰਨ ਮੁੰਡੇ ਸੀ ਉਹ ਬਾਹਰ ਖੜੇ ਸੀ।
ਚਲੋ ਇੱਕ ਲੇਡੀ ਆ, ਲੇਡੀ ਨੇ ਰੋਕਿਆ ਨਹੀਂ ਕਿ ਪ੍ਰੈਗਨੈਂਟ ਲੇਡੀ ਆ ਤਾਂ?
ਨਹੀਂ ਨਹੀਂ, ਉਹ ਤਾਂ ਆਪ ਕ- ਮੈਨੂੰ ਫੜ ਰਹੀ ਸੀ, ਧੱਕਾ ਕਰ ਰਹੀ ਸੀ ਜੀ, ਮੈਂ ਜਿਸ ਤਰ੍ਹਾਂ ਮੈਨੂੰ ਖਿੱਚਦੀ ਆ ਅੰਦਰ ਵੀ ਕੁੰਡੀ ਕੁੰਡੀ ਲਾ ਰਹੀ ਸੀ।
ਕਿਉਂਕਿ ਇੱਕ ਲੇਡੀ ਹੁੰਦੀ, ਲੇਡੀ ਤਾਂ ਲੇਡੀ ਦਾ ਦਰਦ ਸਮਝਦੀ ਨਾ ਕਿ ਪ੍ਰੈਗਨੈਂਟ ਲੇਡੀ ਆਪਾਂ ਉਹਦੇ ਹਨਾ।
ਨਹੀਂ ਨਹੀਂ, ਕਹਿੰਦੀ ਮੈਨੂੰ, ਕਹਿੰਦੀ, ਮੈਂ ਕਿਹਾ ਵੀ ਮੈਂ ਦੇਖੋ ਥਾਣੇ ਕੰਪਲੇਂਟ ਦੇ ਦੇਣੀ ਹੈ ਵੀ ਤੁਸੀਂ ਮੈਨੂੰ ਬਹੁਤ ਹੈਰਾਨ ਕੀਤਾ ਹੋਇਆ, ਮੈਨੂੰ ਬਹੁਤ ਤੰਗ ਕਰਦੇ ਹੋ। ਤੇ ਕਹਿੰਦੀ ਮੇਰੇ ਅੱਠ ਥਾਂ ਅੱਠ ਥਾਣੇ ਦੇ ਵਿੱਚ ਮੇਰੀ ਕਹਿੰਦੀ ਚੜ੍ਹਤ ਹੈ ਬਹੁਤ, ਕਹਿੰਦੀ ਜਿਹੜੀ ਮਰਜ਼ੀ ਥਾਣੇ 'ਚ ਚਲੀ ਜਾ।
ਮੈਡਮ, ਜਦੋਂ ਤੁਸੀਂ ਪੈਸੇ ਲਿੱਤੇ ਸੀਗੇ, ਉਦੋਂ ਤੁਹਾਨੂੰ ਨਹੀਂ ਕਿਹਾ ਗਿਆ ਮੈਂ ਤੁਹਾਡੇ ਕੋਲੋਂ ਵਿਆਜ ਲੈਣਾ ਉਹਨਾਂ ਨੇ?
ਤੇ ਤੁਹਾਡੇ ਹਸਬੰਡ ਕਿੱਥੇ ਹੈਗੇ ਆ?
ਨਹੀਂ ਨਹੀਂ, ਕੁਛ ਨਹੀਂ ਕਿਹਾ ਸੀ ਉਦੋਂ।
ਤੁਹਾਡੇ ਹਸਬੰਡ ਕਿੱਥੇ ਹੈਗੇ?
ਮੈਡਮ, ਕੀ ਨਾਮ ਆ ਤੁਹਾਡਾ?
ਮੇਰੇ ਹਸਬੰਡ ਬਾਹਰ ਆ ਜੀ, ਹੁਣੇ ਹੀ ਗਏ ਆ ਜੇ।
ਮੈਡਮ, ਤੁਹਾਡਾ ਕੀ ਨਾਮ ਹੈ?
ਮੈਡਮ, ਨਾਮ ਕੀ ਤੁਹਾਡਾ?
ਮੈਡਮ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨਰਿੰਦਰ ਕੌਰ ਹੈ ਜੀ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ ਉੱਥੇ?
ਕਿੰਨੇ ਸਮੇਂ ਤੋਂ ਰਹਿ ਰਹੇ ਸੀ ਤੁਸੀਂ ਇਹਦੇ ਨਾਲ?
ਅਹ ਮੈਂ ਵੈਸੇ ਤਾਂ ਮੈਂ ਇੱਥੇ ਨਾਗਰੇ ਰਹਿ ਰਹੀ ਸੀ ਰੈਂਟ ਤੇ ਪਹਿਲਾਂ, ਹੁਣ ਮੈਂ ਇਹਨਾਂ ਕੋਲ ਆਪਣੀ ਦੀਦੀ ਭੈਣ ਕੋਲ ਰਹਿੰਦੀ ਹਾਂ ਜੀ।
ਅੱਛਾ ਜੀ।
ਕਿਹੜੀ ਜਗ੍ਹਾ ਤੇ?
ਮੈਡਮ, ਉਹਨਾਂ ਦੇ ਨਾਲ ਕਿੰਨੇ ਸਮੇਂ ਤੋਂ ਰਹਿ ਰਹੇ ਹੋ ਕਿਰਾਏ ਦੇ ਵਿੱਚ?
ਇਹ ਢਿੱਲੋਂ ਕਲੋਨੀ ਜੀ।
ਢਿੱਲੋਂ ਕਲੋਨੀ ਨੂਰਪੁਰ ਚ।
ਹਾਂਜੀ, ਨੂਰਪੁਰ ਹਾਂਜੀ, ਨੂਰਪੁਰ ਢਿੱਲੋਂ ਕਲੋਨੀ।
ਮੈਡਮ, ਤੁਸੀਂ ਕਿੰਨੇ ਸਮੇਂ ਤੋਂ ਉਹਨਾਂ ਦੇ ਨਾਲ ਰਹਿ ਰਹੇ ਹੋ ਕਿਰਾਏ ਦੇ ਵਿੱਚ?
ਮੈਨੂੰ ਹੋ ਗਿਆ ਘੱਟੋ ਘੱਟ ਸਾਲ।
ਸਾਲ ਦੇ ਵਿੱਚ ਪਹਿਲੀ ਵਾਰੀ ਪੈਸੇ ਲਏ ਸੀਗੇ, ਪਹਿਲਾਂ ਵੀ ਤੁਹਾਡਾ ਲੈਣ ਦੇਣ ਸੀਗਾ?
ਨਹੀਂ, ਅਹ ਦੀਦੀ ਕੋਲ ਕਿ ਉਹਨਾਂ ਕੋਲ, ਕੁੜੀ ਕੋਲ?
ਨਹੀਂ, ਕੁੜੀ ਕੋਲੋਂ।
ਕੁੜੀ ਕੋਲ ਤਾਂ ਮੈਨੂੰ ਹੋ ਗਏ ਛੇ ਮਹੀਨੇ ਸੀ ਉੱਥੇ ਗਈ ਸੀ।
ਛੇ ਮਹੀਨੇ ਪੈਸੇ ਦਾ ਲੈਣ ਦੇਣ।
ਹਾਂਜੀ ਹਾਂਜੀ
ਮੈਂ ਜਿਹੜਾ ਦੋ
ਤੇ ਕਿੰਨੇ ਪੈਸੇ ਦੇ
ਉਸ ਤੋਂ ਪਹਿਲਾਂ ਵੀ
ਹਜ਼ਾਰ ਤਾਂ ਤੁਸੀਂ
ਚੁੱਕੇ ਹੋ?
ਕਦੀ ਲਿਆ ਪੈਸੇ?
ਲਿੱਤਾ ਸੀਗਾ, ਛੇ ਮਹੀਨੇ ਪਹਿਲਾਂ ਲਿੱਤਾ ਸੀਗਾ, ਤੇ ਉਦੋਂ ਦਾ ਵਿਆਜ ਲੈ ਰਹੇ ਹਰ ਮਹੀਨੇ ਤੁਹਾਡੇ ਕੋਲ।
ਹਾਂਜੀ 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 ਹਰ ਮਹੀਨੇ।
ਤੇ ਜਿਹੜਾ ਅੱਜ ਜਿਹੜਾ ਕੀ ਚੱਕਰ ਹੋਇਆ, ਜਿਹੜਾ ਸਾਰਾ ਲੜਾਈ ਝਗੜਾ ਜੋ ਵੀ ਹੋਇਆ,
ਅੱਜ ਇਸ ਤਰ੍ਹਾਂ ਹੋਇਆ, ਮੈਨੂੰ ਆਈ ਇਹ ਤੇ ਮੈਂ ਨਾ ਇਹਨੂੰ ਪੰਜ ਸੌ ਰੁਪਇਆ ਫੜਾਇਆ, ਮੈਂ ਕਿਹਾ ਵੀ ਲੈ ਫੜ ਪੰਜ ਸੌ ਰੁਪਇਆ, ਹੈ ਨਾ। ਤੇ ਮੈਂ ਉਹਨੂੰ ਕਿਹਾ ਵੀ ਵੀ ਤੂੰ ਕਿੰਨੀ ਕੁ ਦੇਰ, ਹਾਂਜੀ ਵਿ- ਹਾਂਜੀ ਵਿਆਜ ਹੀ ਬਣਾਈ ਜਾਂਦੀ ਆ
ਅਹ, ਅਹ, ਪੰਜ ਸੌ ਕਿਹੜਾ ਵਿਆਜ ਦਾ ਵਿਆਜ ਦਾ
ਨਹੀਂ, ਜੇ ਤੁਸੀਂ
ਉਹ।
ਨਹੀਂ ਅੱਜ
ਕਹਿ ਰਹੇ ਹੋ ਅੱਠ ਹਜ਼ਾਰ ਤੁਸੀਂ ਦੇ ਚੁੱਕੇ ਹੋ, ਫਿਰ ਤੁਸੀਂ ਪੰਜ ਸੌ ਰੁਪਏ ਕਿਸ ਗੱਲੋਂ ਦੇ ਰਹੇ ਹੋ?
ਹਾਂ, ਉਹ ਕਹਿ ਉਹ ਕਹਿੰਦੀ ਵੀ ਵਿਆਜ ਵੀ ਤੇਰਾ ਬਣਦਾ ਆ, ਵੀ ਗੁੰਡਪੁਣਾ ਦਿਖਾ ਰਹੀ ਸੀ। ਪਹਿਲਾਂ ਨਹੀਂ ਸੀ ਮੈਨੂੰ ਇਸ ਤਰ੍ਹਾਂ ਕੁਝ ਤੰਗ ਕਰਦੀ। ਆਹ ਹੁਣ ਅੱਜ ਉਹਨੇ ਜਿਹੜਾ ਨਾ ਉਹ- ਉਹਦਾ ਵਿਆਹ ਹੁਣ ਹੋਇਆ ਉਹ ਮੁੰਡੇ ਨਾਲ ਜਿਹੜਾ ਗੁੰਡਪੁਣੇ 'ਚ ਪੈਰ ਰੱਖਦਾ ਆ, ਜਿਹੜਾ ਵਾਈਟ ਦਾ ਕੰਮ ਕਰਦਾ ਆ ਮੁੰਡਾ। ਤੁਹਾਨੂੰ ਲੱਗ ਜਾਣਾ ਪਤਾ ਵੀ ਅਹ, ਕਿੱਥੇ ਕੰਮ ਕਰਦਾ ਆ ਉਹ, ਮੇਰੇ ਦਿਮਾਗ 'ਚ ਨਹੀਂ ਆ ਰਿਹਾ। ਤੇ ਉਹਦੇ ਨਾਲ ਹੁਣ ਉਹਦਾ ਵਿਆਹ, ਪੇਟੀ ਹੈ ਜੀ ਉਹਦਾ ਨਾਮ ਮੁੰਡੇ।
ਕੀ ਨਾਮ ਕੀ ਸੀ ਮੁੰਡੇ ਦਾ? ਇੱਕ ਵਾਰੀ ਦੁਬਾਰਾ ਨਾਮ ਲਈ। ਪੇਟੀ।
ਹਾਂਜੀ।
ਪੇਟੀ।
ਪੂਰਾ ਨਾਮ ਕੀ ਮੈਡਮ?
ਨਹੀਂ, ਅੱਜ ਪੈਸੇ ਲੈਣ ਆਏ ਕਿ ਅੱਜ ਮਾਰਕੁੱਟੀ ਕਰਨ ਆਏ ਸੀ ਅੱਜ?
ਆ- ਆ- ਨਹੀਂ ਨਹੀਂ ਪੈਸੇ ਲੈਣ ਆਏ ਸੀ ਪਹਿਲਾਂ ਤਾਂ, ਫਿਰ ਉਹ ਮੈਨੂੰ ਕਹਿੰਦੇ, ਹਾਂਜੀ ਹਾਂਜੀ, ਪੱਚੀ ਸੌ ਦੇਣ ਤੋਂ ਮਨਾ ਕੀਤਾ।
ਮੈਂ ਤੁਸੀਂ ਪੈਸੇ ਦੇਣ ਤੋਂ ਮਨਾ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਕਿ ਮਾਰਕੀਟ ਹੋਈ।
ਮੈਂ ਕਿਹਾ ਮੇਰੇ ਕੋਲ ਪੰਜ ਸੌ ਹੀ ਹੈ ਜੀ।
ਮੈਡਮ, ਉਹ ਲੜਕੇ ਦਾ ਪੂਰਾ ਨਾਮ ਦੱਸ ਸਕਦੇ ਹੋ ਕੀ ਹੈ?
ਨ- ਅਹ ਜਿਹੜਾ ਉਹਦਾ ਹਸਬੰਡ ਹੈ?
ਹਾਂਜੀ।
ਨਹੀਂ, ਉਹਦਾ ਹਸਬੰਡ ਦਾ ਪੂਰਾ ਨਾਮ ਨਹੀਂ ਪਤਾ ਜੀ।
ਮੈਡਮ, ਇਹ ਜਿਹੜੀ ਢਿੱਲੋਂ ਕਲੋਨੀ 'ਚ ਲੜਾਈ ਹੋਈ ਸੀ, ਇਹ ਨੂਰਪੁਰ ਹੋਈ ਸੀ?
ਹਾਂਜੀ, ਢਿੱਲੋਂ ਕਲੋਨੀ ਚ।
ਢਿੱਲੋਂ ਢਿੱਲੋਂ ਕਲੋਨੀ 'ਚ ਹੋਈ ਸੀ।
ਅੱਛਾ ਮੈਡਮ, ਤੁਸੀਂ ਪੰਜ ਸੌ ਰੁਪਏ ਜਦੋਂ ਦੇ ਦਿੱਤਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਂ ਉਹ ਕਹਿੰਦੀ ਵੀ ਮੈਨੂੰ ਮੇਰੇ ਨਾ ਕਿ- ਐਸੇ ਮੇਰੇ ਕੱਪੜੇ ਇਸ ਤਰ੍ਹਾਂ, ਆਹ ਦੇਖੋ ਕਮੀਜ਼ ਨੀਚੇ ਫਟੀ ਹੋਈ ਆ, ਮੈਂ ਉੱਪਰ ਪਾ ਕੇ ਆਈ ਆ ਕੱਪੜੇ, ਤੇ ਉਹਨੇ ਮੇਰੇ ਮ- ਇੱਥੇ ਹੱਥ ਪਾਇਆ ਹੈਨਾ, ਤੇ ਮੇਰਾ ਪਰਸ ਕੱਢਣ
ਨਹੀਂ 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 ਕੋਈ ਨਹੀਂ, ਕੋਈ ਨਾ।
ਨਹੀਂ, ਤੁਹਾਡੇ ਕੱਪੜੇ ਵੀ ਫਾੜੇ ਉਹਨਾਂ ਨੇ?
ਦੀ ਕੋਸ਼ਿਸ਼, ਹਾਂਜੀ ਹਾਂਜੀ, ਮੇਰਾ ਪਰਸ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ।
ਨਹੀਂ, ਕੱਪੜੇ ਕਿੰਨੇ ਫਾੜੇ ਜੀ ਤੁਹਾਡੇ?
ਉਹ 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 ਹ- ਅਹ ਮਨਪ੍ਰੀਤ ਹੈ ਜਿਹੜੀ ਕੈਸ਼ ਤੇ ਸਚਿਨ ਨੇ।
ਨਹੀਂ, ਕੱਪੜੇ ਫਾੜਨ ਦਾ ਏਦਾਂ ਦਾ ਕੀ ਕਾਰਨ ਹੋ ਗਿਆ ਜੀ?
ਉਹ ਨਹੀਂ, ਉਹ ਕ- ਮੇਰੇ ਉੱਪਰੋਂ ਪਰਸ ਕੱਢ ਰਹੇ ਸੀ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਪਰਸ ਕੱਢ ਰਹੇ ਸੀ।
ਅੱਛਾ, ਆਹ ਪਰਸ ਕੱਢ ਰਹੇ ਸੀਗੇ, ਉਸ ਦੌਰਾਨ ਤੁਹਾਡੇ ਕੱਪੜੇ ਫਟ ਗਏ ਫਿਰ।
ਹਾਂਜੀ ਹਾਂਜੀ।
ਇਹ ਕ- ਕਿੰਨੇ ਕਿੰਨੇ ਅਹ, ਸੱਚੀ।
ਸਚਿਨ ਤੇ ਮਨਪ੍ਰੀਤ।